ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਕਰੋੜਾਂ ਬ੍ਰਹਮੰਡ ਬਣਾਏ ਅਕਾਲ ਪੁਰਖ ਵਾਹਿਗੁਰੂ ਨੇ, ਉਸ ਠਾਕੁਰ ਨੇ, ਜਿਹੜਾ ਸੁਆਮੀ ਸਰਬ ਜੀਆਂ ਕਾ ਦਾਤਾ, ਸਾਰੇ ਸਮਾਇਆ ਹੋਇਆ ਤੇ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ। ਪਿਰਤ ਪਾਲੇ ਨਿਤ ਸਾਰ ਸਮਾਲੇ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਉਹ ਸਾਰਿਆਂ ਜੀਵਾਂ ਦੀ ਪਿਰਤ ਪਾਲਣਾ ਕਰਨ ਵਾਲਾ ਹੈ, ਸਾਰਿਆਂ ਦੀ ਸਾਰ ਲੈਂਦਾ, ਸੰਭਾਲ ਕਰਦਾ ਹੈ। ਮੈਂ ਮੂਰਖ ਨੇ ਇੱਕ ਵੀ ਗੁਣ ਨਹੀਂ ਜਾਣਿਆ। ਗੁਰੂ ਮਹਾਰਾਜ ਆਪਣੇ ਤੇ ਟਿਕਾ ਕੇ ਗੱਲ ਕਹਿੰਦੇ ਨੇ। ਆਪਦੇ ਆਪ ਨੂੰ ਸੰਬੋਧਨ ਕਰਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪੰਜਵੇਂ ਸਰੂਪ ਵਿੱਚ ਮਨੁੱਖਤਾ ਨੂੰ ਸਮਝਾਉਂਦੇ ਨੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਨੂੰ ਪਾਲਣ ਪੋਸ਼ਣ ਵਾਲਾ, ਸਾਰਿਆਂ ਨੂੰ ਪੈਦਾ ਕਰਨ ਵਾਲਾ, ਤੇ ਮੈਂ ਮੂਰਖ ਨੇ ਇੱਕ ਵੀ ਉਹਦਾ ਗੁਣ ਨਹੀਂ ਜਾਣਿਆ। ਹਰ ਆਰਾਧ ਨਾ ਜਾਣਾ ਰੇ, ਨਾ ਉਹਦੀ ਆਰਾਧਨਾ ਕੀਤੀ ਆ, ਨਾ ਮੈਂ ਉਹਨੂੰ ਜਾਣਨ ਦੀ ਕੋਸ਼ਿਸ਼ ਕੀਤੀ ਆ। ਤੇ ਮੁਖੋਂ ਹਰ ਹਰ ਗੁਰ ਗੁਰ ਕਰਤਾ ਰੇ, ਹਰੀ ਹਰੀ ਗੁਰੂ ਗੁਰੂ ਤਾਂ ਕਰਦਾ ਹਰੇਕ ਮਨੁੱਖ, ਪਰ ਉਹਦੀ ਗੁਣਾਂ ਨੂੰ ਨਹੀਂ ਉਹਦਿਆਂ ਨੂੰ ਜਾਣਦਾ। ਮਹਾਰਾਜ ਕਹਿੰਦੇ, ਹਰ ਜੀਉ ਨਾਮ ਪਰਿਓ ਰਾਮਦਾਸ। ਮੇਰਾ ਨਾਂ ਤਾਂ ਦੁਨੀਆ ਦੇ ਵਿੱਚ ਰਾਮ ਦਾ ਦਾਸ ਪੈ ਗਿਆ, ਵੀ ਇਹ ਰਾਮ ਦਾ ਦਾਸ ਹੈ, ਇਹ ਗੁਰੂ ਦਾ ਸਿੱਖ ਹੈ, ਨਾਂ ਤਾਂ ਪੈ ਗਿਆ। ਮਹਾਰਾਜ ਕਹਿੰਦੇ, ਹਰ ਜੀਉ ਨਾਮ ਪਰਿਓ ਰਾਮਦਾਸ, ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ। ਉਹ ਪ੍ਰਭੂ ਪ੍ਰਮਾਤਮਾ ਘਟ ਘਟ ਵਿੱਚ ਵਸਦਾ, ਹਰ ਥਾਂ ਤੇ ਪੂਰਾ ਪੂਰਾ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਮਹਾਰਾਜ ਕਹਿੰਦੇ, ਬਰੀਕ ਤੋਂ ਬਰੀਕ ਜੀਵ ਤੋਂ ਲਾ ਕੇ ਵੱਡੇ ਤੋਂ ਵੱਡੇ ਆਕਾਰ ਵਾਲੇ ਜੀਵ ਤੱਕ ਸਾਰਿਆਂ ਤੇ ਇੱਕੋ ਜਿਹੀ ਕਿਰਪਾ ਕੀਤੀ ਆ ਉਹਨੇ। ਇੱਕੋ ਜਿਹੀ ਆਕਸੀਜਨ ਮਿਲਦੀ ਆ ਸਾਰਿਆਂ ਨੂੰ। ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਪਾਣੀ ਵਿੱਚ ਆਕਸੀਜਨ ਮਿਲੀ ਜਾਂਦੀ ਹੈ, ਹਵਾ 'ਚ ਰਹਿਣ ਵਾਲਿਆਂ ਨੂੰ ਹਵਾ 'ਚ ਮਿਲੀ ਜਾਂਦੀ ਹੈ। ਟੈਂਪਰੇਚਰ, ਸਰੀਰ ਦਾ ਟੈਂਪਰੇਚਰ ਆਪਣਾ 98-99% ਹੁੰਦਾ। ਆਕਸੀਜਨ, ਪਾਣੀ, 70% ਪਾਣੀ ਹੈ ਸਰੀਰ ਦੇ ਵਿੱਚ, 70% ਹੀ ਧਰਤੀ 'ਚ ਪਾਣੀ ਆ। ਦੇਖੋ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ, ਉਹਦੇ ਨਿਯਮ ਅੰਦਰ ਸਭ ਕੁਝ ਠੀਕ ਠਾਕ ਚੱਲ ਰਿਹਾ। ਜਦੋਂ ਕੋਈ ਵਿਗਾੜ ਪੈਂਦਾ, ਕਿਤੇ ਕੋਈ ਭੁਚਾਲ ਆ ਗਿਆ, ਕੋਈ ਹੜ੍ਹ ਆ ਗਏ, ਉਹ ਮਨੁੱਖ ਦੀ ਗਲਤੀ ਕਾਰਨ ਆਉਂਦੇ ਨੇ, ਕਿਉਂਕਿ ਮਨੁੱਖ ਕੁਦਰਤ ਦੇ ਨਾਲ ਛੇੜਛਾੜ ਕਰਦਾ ਤੇ ਕੁਦਰਤ ਨਾਲ ਛੇੜਛਾੜ ਫਿਰ ਮਹਿੰਗੀ ਤਾਂ ਪੈਂਦੀ ਹੋਈ ਹੈ ਭਾਈ। ਮਹਾਰਾਜ ਕਹਿੰਦੇ ਨੇ, ਹਰ ਹਰ ਗੁਰ ਗੁਰ ਕਰਤਾ ਰੇ, ਹਰ ਜੀਉ ਨਾਮ ਪਰਿਓ ਰਾਮਦਾਸ।
ਹਰੀ ਹਰੀ ਕਰਨ ਦੇ ਨਾਲ, ਗੁਰੂ ਗੁਰੂ ਕਰਨ ਦੇ ਨਾਲ ਰਾਮ ਦਾ ਦਾਸ ਅਖਵਾਉਣ ਲੱਗ ਗਿਆ, ਗੁਰੂ ਦਾ ਸਿੱਖ ਅਖਵਾਉਣ ਲੱਗ ਗਿਆ ਬੰਦਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਰਹਾਉ ਵਾਲਾ ਬੰਦ ਆ, ਦੀਨ ਦਿਆਲ ਕਿਰਪਾਲ ਸੁਖ ਸਾਗਰ ਸਰਬ ਘਟਾ ਭਰਪੂਰੀ ਰੇ। ਘਟ ਘਟ ਵਿੱਚ ਪੂਰਾ ਪੂਰਾ ਵਸਦਾ। ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਉਹ ਪ੍ਰਭੂ ਪ੍ਰਮਾਤਮਾ ਸਦਾ ਹੀ ਸਾਨੂੰ ਵੇਖ ਰਿਹਾ ਹੈ, ਸਦਾ ਹੀ ਸੁਣ ਰਿਹਾ ਹੈ, ਸਦਾ ਹੀ ਸਾਡੇ ਅੰਗ ਸੰਗ ਹੈ, ਪਰ ਅਸੀਂ ਮੂਰਖ ਉਹਨੂੰ ਦੂਰ ਜਾਣਦੇ ਹਾਂ। ਕਿਤੇ ਦੂਰ ਬੈਠਾ, ਕੋਈ ਪਹਾੜਾਂ 'ਚ ਲੱਭਣ ਤੁਰਿਆ ਫਿਰਦਾ, ਕੋਈ ਜੰਗਲਾਂ ਵਿੱਚ ਲੱਭਦਾ ਫਿਰਦਾ। 12-12 ਕੋਹ ਕਹਿੰਦੇ ਸਮੁੰਦਰ ਵਿੱਚ ਵੀ ਉਤਰ ਗਏ ਲੋਕ, ਪਰ ਬੈਠਾ ਉਹ ਅੰਦਰ ਹੀ ਆ। ਮਨੁੱਖ ਭਾਲਦਾ ਫਿਰਦਾ, ਦਰ ਦਰ ਤੇ ਤੁਰਿਆ ਫਿਰਦਾ, ਇੱਥੋਂ ਮਿਲ ਜੂ, ਉੱਥੋਂ ਮਿਲ ਜੂ ਨਾ। ਉਹ ਤਾਂ ਮਹਾਰਾਜ ਨੇ ਹੁਣ ਦੱਸੀ ਜਾਂਦੇ ਨੇ ਵੀ ਉਹ ਪ੍ਰਭੂ ਪਰਮਾਤਮਾ ਤੇਰੇ ਅੰਗ ਸੰਗ ਹੀ ਵਸਦਾ, ਪਰ ਮੂਰਖ ਮਨੁੱਖ ਜਾਣਦਾ ਹੀ ਨਹੀਂ, ਦੂਰੀ ਜਾਣਦਾ, ਉਹਨੂੰ ਦੂਰ ਜਾਣਦਾ। ਹਰ ਬੇਅੰਤ ਹਉ ਮਿਤ ਕਰ ਵਰਨੂ, ਕਿਆ ਜਾਣਾ ਹੋਏ ਕੈਸੋ ਰੇ। ਹਰ ਪ੍ਰਭੂ ਪਰਮਾਤਮਾ ਉਹ ਬੇਅੰਤ ਹੈ। ਹਉ ਮਿਤ ਕਰ ਵਰਨੂ, ਕਿਆ ਜਾਣਾ ਹੋਏ ਕੈਸੋ ਰੇ। ਪਰ ਉਹਦੇ ਅੰਗ ਪੈਰ ਨਹੀਂ ਦੇਖੇ ਜਾ ਸਕਦੇ ਵੀ ਕਿਹੋ ਜਿਹੇ ਰੰਗ ਰੂਪ ਵਾਲਾ ਉਹ, ਕਿਹੋ ਜਿਹੇ ਉਹਦੇ ਹੱਥ ਪੈਰ ਨੇ, ਕਿਹੋ ਜਿਹੇ ਉਹਦੇ ਕੇਸ ਨੇ, ਕਿਹੋ ਜਿਹੇ ਉਹਦੇ ਨੈਣ ਨਕਸ਼ ਨੇ, ਇਹ ਨਹੀਂ ਦੇਖੇ ਜਾ ਸਕਦੇ ਆਹ ਸਥੂਲ ਅੱਖਾਂ ਨਾਲ। ਜਦੋਂ ਮਨੁੱਖ ਸੁਰਤ ਦੀ ਅੱਖ ਨਾਲ ਵੇਖਦਾ, ਫਿਰ ਗੁਰਬਾਣੀ ਕਹਿੰਦੀ ਆ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਪਸ਼ੂਆਂ ਪੰਛੀਆਂ ਵਿੱਚ, ਪੇੜ ਪੌਦਿਆਂ ਵਿੱਚ, ਮਨੁੱਖਤਾ ਵਿੱਚ, ਸਾਰੀ ਕੁਦਰਤ ਦੇ ਵਿੱਚ ਫਿਰ ਪ੍ਰਭੂ ਪਰਮਾਤਮਾ ਦਿਖਦਾ, ਕਿਉਂਕਿ ਏਕ ਤੋਂ ਅਨੇਕ ਰੂਪ ਹੋਇਆ ਨਾ। ਹੁਣ ਮਾਰੂ ਸੋਹਲਿਆਂ ਵਿੱਚ ਪੰਕਤੀਆਂ ਆਉਂਦੀਆਂ ਗੁਰਬਾਣੀ ਵਿੱਚ ਵੀ ਮਹਾਰਾਜ ਕਹਿੰਦੇ ਪਹਿਲਾਂ ਸੁੰਨ ਸਮਾਧੀ ਵਿੱਚ ਜਦੋਂ ਨਾ ਚੰਦ ਨਾ ਸੂਰਜ, ਹਵਾ ਨਾ ਪਾਣੀ, ਕੁਝ ਵੀ ਨਹੀਂ ਸੀ, ਉਦੋਂ ਸੁੰਨ ਸਮਾਧੀ ਅੰਦਰ ਪ੍ਰਭੂ ਪਰਮਾਤਮਾ ਸੀ, ਸੁੰਨ ਸਮਾਧੀ ਅੰਦਰ। ਜਦੋਂ ਫਿਰ ਉਹਨੇ ਆਪਣੀ ਮਰਜ਼ੀ ਦੇ ਨਾਲ ਕੁਦਰਤ ਦਾ ਪਸਾਰਾ ਪਸਰਿਆ ਤੇ ਫਿਰ ਅਨੇਕ ਰੂਪ ਹੋ ਗਿਆ, ਕਣ ਕਣ ਵਿੱਚ ਵਸਦਾ, ਚੀਟੀ ਤੇ ਕੁੰਚਰ ਅਸਥੂਲ, ਹਰ ਥਾਂ ਤੇ ਵਿਆਪਕ, ਸਾਰਿਆਂ ਵਿੱਚ ਵਸਦਾ, ਸਾਰੇ ਹੀ ਰੂਪ ਉਹਦੇ ਨੇ। ਆਖਰੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਕਰੂੰ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸੋ ਰੇ। ਗੁਰੂ ਮਹਾਰਾਜ ਕਹਿੰਦੇ, ਅਸੀਂ ਗੁਰੂ ਜੀ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਸਾਨੂੰ ਗਿਆਨ ਦੀ ਦਾਤ ਬਖਸ਼ੋ। ਤੁਸੀਂ ਬਹੁਤ ਜ਼ੁਲਮੀਆਂ ਨੂੰ, ਵਿਕਾਰੀਆਂ ਨੂੰ ਗਿਆਨ ਦੀ ਦਾਤ ਦੇ ਕੇ ਰੱਬ ਦੇ ਪਿਆਰੇ ਬਣਾਤਾ। ਮਹਾਰਾਜ ਕਹਿੰਦੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਮਹਾਰਾਜ ਕਹਿੰਦੇ ਵੀ ਮੇਰੀ ਕਿੱਡੀ ਕੁ ਵੱਡੀ ਗੱਲ ਆ, ਮੈਂ ਕਿੰਨੇ ਕੁ ਗੁਨਾਹ ਕਰਤੇ, ਮੇਰੇ ਨਾਲੋਂ ਤਾਂ ਵੱਡੇ ਵੱਡੇ ਪਾਪੀ ਤਾਰਤੇ ਤੂੰ। ਅਜਾਮਲ ਵਰਗੇ ਪਾਪੀ, ਕੌਡੇ ਰਾਖਸ਼ ਵਰਗੇ, ਗਨਕਾ ਵਰਗੀਆਂ ਵੇਸਵਾ ਨੂੰ ਤੂੰ ਤਾਰ ਲਿਆ। ਕੋਈ ਨਾ, ਜੇ ਕੁਝ ਮੇਰੇ ਵੀ ਗੁਨਾਹ ਹੈਗੇ ਨੇ ਜ਼ਿੰਦਗੀ 'ਚ, ਮੈਂ ਵਿਚਰਦੇ ਨੇ ਗੁਨਾਹ ਕੀਤੇ ਨੇ, ਜ਼ੁਲਮ ਪਾਪ ਕੀਤੇ ਨੇ, ਤੇ ਕੋਈ ਨਾ ਫਿਰ ਕਿੱਡੀ ਕੁ ਗੱਲ ਆ ਮੇਰੀ ਮੂਰਖ ਦੀ ਵੀ, ਕਿੱਡੀ ਕੁ ਗੱਲਬਾਤ ਆ, ਤੂੰ ਤਾਂ ਕਰੋੜਾਂ ਅਪਰਾਧੀ ਤਾਰ ਤੇ। ਤਰਿਆ ਕਦੋਂ? ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਗੁਰੂ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਗੁਰੂ ਨਾਨਕ ਨੂੰ, ਗੁਰੂ ਦੇ ਨਾਨਕ ਨੂੰ, ਸ਼ਬਦ ਗੁਰੂ ਨੂੰ, ਗੁਰੂ ਦੇ ਨਾਨਕ ਨੂੰ ਜਿਨ੍ਹਾਂ ਨੇ ਸੁਣਿਆ ਤੇ ਪੇਖਿਆ, ਗੁਰਬਾਣੀ ਨੂੰ ਜਿਹਨੇ ਸੁਣਿਆ ਤੇ ਪੜ੍ਹਿਆ ਭਾਈ, ਦਰਸ਼ਨ ਕੀਤੇ ਗੁਰੂ ਦੇ ਗੁਰਬਾਣੀ ਰਾਹੀਂ, ਮਹਾਰਾਜ ਉਹਨਾਂ ਦੀ ਗੱਲ ਕਰਦੇ ਨੇ ਹੁਣ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਫਿਰ ਉਹ 84 ਦੇ ਗੇੜ ਵਿੱਚੋਂ ਨਿਕਲ ਗਿਆ, ਗਰਭ ਜੂਨੀ ਵਿੱਚ ਆਉਣਾ ਜਾਣਾ ਉਹਦਾ ਬੰਦ ਹੋ ਗਿਆ। ਜੋ ਆਪਾਂ ਲੜੀਵਾਰ ਕਰਦੇ ਹਾਂ ਗੁਰੂ ਦੀ ਕਿਰਪਾ ਸਦਕਾ, ਉਹ ਪਾਵਨ ਪਵਿੱਤਰ ਅੰਗ 500, ਵਾਹਿਗੁਰੂ, 547 ਤੇ ਆ ਸ਼ਬਦ। ਇੱਥੇ ਵੀ ਮਹਾਰਾਜ ਨੇ ਇਹੀ ਦੱਸਿਆ, ਰਾਜਨ ਕਿਉ ਸੋਇਆ ਤੂੰ ਨੀਂਦ, ਭਰੇ ਜਾਗਤ ਕਤ ਨਾਹੀ RAM। ਹੇ ਧਰਤੀ ਦੇ ਸਰਦਾਰ ਮਨੁੱਖ, ਤੂੰ ਕਿਉਂ ਮਾਇਆ ਦੇ ਮੋਹ ਦੀ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਹੈ? ਕਿਉਂ ਸੌਂ ਰਿਹਾ ਹੈ? ਤੂੰ ਕਿਉਂ ਸੁਚੇਤ ਨਹੀਂ ਹੁੰਦਾ? ਰਾਜਨ, ਮਨੁੱਖ ਨੂੰ ਕਿਹਾ ਮਹਾਰਾਜ ਨੇ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਰਾਜਨ ਕਿਉ ਸੋਇਆ ਤੂੰ ਨੀਂਦ, ਭਰੇ ਜਾਗਤ ਕਤ ਨਾਹੀ RAM।
ਮਹਾਰਾਜ ਕਹਿੰਦੇ, ਹੇ ਧਰਤੀ ਦੇ ਸਰਦਾਰ ਮਨੁੱਖ, ਤੂੰ ਕਿਉਂ ਮਾਇਆ ਦੇ ਮੋਹ ਦੀ ਗੂੜ੍ਹੀ ਨੀਂਦ ਵਿੱਚ ਸੌਂ ਰਿਹਾ ਹੈ? ਤੂੰ ਕਿਉਂ ਸੁਚੇਤ ਨਹੀਂ ਹੁੰਦਾ? ਮਾਇਆ ਝੂਠ ਰੁਦਨ ਕੇਤੇ ਬਿਲਲਾਹੀ ਰਾਮ। ਮਾਇਆ ਝੂਠ ਰੁਦਨ ਕੇਤੇ ਬਿਲਲਾਹੀ ਰਾਮ। ਇਸ ਮਾਇਆ ਦੀ ਖਾਤਰ ਅਨੇਕਾਂ ਹੀ ਮਨੁੱਖ ਝੂਠਾ ਰੋਣ ਕੁਰਲਾਣ ਕਰਦੇ ਆ ਰਹੇ ਹਨ, ਬਿਲਕਦੇ ਆ ਰਹੇ ਹਨ ਮਾਇਆ ਦੀ ਖਾਤਰ। ਕੁਛ ਮਿਲ ਗਿਆ ਤਾਂ ਹੱਸਣ ਲੱਗ ਪੈਂਦਾ, ਜਦੋਂ ਕੁਛ ਖੁੱਸ ਜਾਂਦਾ ਉਦੋਂ ਰੋਣ ਲੱਗ ਪੈਂਦਾ। ਮਹਾਰਾਜ ਨੇ ਲਿਖਿਆ ਨਾ ਗੁਰਬਾਣੀ 'ਚ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੌੜਿਓ ਦੌੜਿਓ ਫਿਰਤ ਹੈ। ਇਸ ਤਰ੍ਹਾਂ ਪੰਕਤੀ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਜਬ ਕਛ ਮਿਲਤ, ਬੜਾ ਖੁਸ਼ ਹੁੰਦਾ ਜਦੋਂ ਕੁਛ ਮਿਲ ਜਾਂਦਾ। ਜਦ ਕੁਛ ਖੁੱਸਦਾ ਫਿਰ ਰੋਵਣ ਲੱਗਤ ਹੈ। ਮਹਾਰਾਜ ਕਹਿੰਦੇ ਜਦੋਂ ਕੋਈ ਚੀਜ਼ ਗੁਆਚਦੀ ਆ ਉਦੋਂ ਰੋਂਦਾ, ਜਦੋਂ ਮਿਲਦੀ ਆ ਉਦੋਂ ਬੜਾ ਖੁਸ਼ ਹੁੰਦਾ। ਮਹਾਰਾਜ ਨੇ ਸਮਝਾਉਣਾ ਕੀਤਾ, ਬਿਲਲਾਹੇ ਕੇਤੇ ਮਹਾ ਮੋਹਨ, ਬਿਨ ਨਾਮ ਹਰ ਕੇ ਸੁਖ ਨਹੀਂ। ਬੇਅੰਤ ਪ੍ਰਾਣੀ ਇਸ ਡਾਢੀ ਮਨਮੋਹਣੀ ਮਾਇਆ ਦੀ ਖਾਤਰ ਤਰਲੇ ਲੈਂਦੇ ਆ ਰਹੇ ਹਨ, ਪਰ ਮਮਤਾ ਦੇ ਨਾਮ ਤੋਂ, ਪਰ ਵਾਹਿਗੁਰੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਕਿਸੇ ਨੂੰ ਨਹੀਂ ਲੱਭਾ, ਕਿਸੇ ਨੂੰ ਵੀ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਮਿਲਦਾ ਭਾਈ। ਮਹਾਰਾਜ ਕਹਿੰਦੇ ਠੀਕ ਆ, ਤੇਰੀਆਂ ਲੋੜੀਂਦੀਆਂ ਸਰੀਰਕ ਲੋੜਾਂ ਵਾਸਤੇ ਘਰ-ਬਾਰ ਸੋਹਣੇ ਚਾਹੀਦੇ ਨੇ, ਪਹਿਨਣ ਵਾਸਤੇ ਕੱਪੜਾ, ਖਾਣ ਵਾਸਤੇ, ਛਕਣ ਵਾਸਤੇ ਪ੍ਰਸ਼ਾਦਾ ਪਾਣੀ, ਤੇਰੀਆਂ ਸਰੀਰਕ ਲੋੜਾਂ ਵਾਸਤੇ ਬਹੁਤ ਕੁਛ ਦਿੰਦਾ ਪਰਮਾਤਮਾ ਤੈਨੂੰ, ਤੇ ਪਰ ਤੂੰ ਉਹਨਾਂ ਸੁੱਖ ਸਹੂਲਤਾਂ ਵਿੱਚ ਹੀ ਰੁੱਝ ਗਿਆ ਇਨਸਾਨ, ਪਰਮਾਤਮਾ ਦੇ ਨਾਮ ਨਾਲੋਂ ਟੁੱਟ ਗਿਆ। ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਸੁੱਖ ਕਿਸੇ ਨੂੰ ਨਹੀਂ ਲੱਭਾ। ਸਹਸ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਹੀ। ਮਹਾਰਾਜ ਕਹਿੰਦੇ ਜੀਵ ਹਜ਼ਾਰਾਂ ਚਤੁਰਾਈਆਂ, ਹਜ਼ਾਰਾਂ ਹੀਲੇ ਕਰਦੇ ਥੱਕ ਜਾਂਦੇ ਹਨ, ਪਰ ਜਿੱਧਰ ਪਰਮਾਤਮਾ ਦੀ ਰਜ਼ਾ ਹੁੰਦੀ ਆ ਉੱਧਰ ਹੀ ਜੀਵ ਜਾ ਸਕਦੇ ਹਨ।
ਆਪਾਂ ਕਹਿੰਦੇ ਹਾਂ, ਦੇਖੋ ਕੋਈ ਹਾਦਸਾ ਵਾਪਰ ਜਾਂਦਾ ਆ, ਵੀਰ ਆਪਣਾ ਸਤਨਾਮ, ਮੇਰਾ ਖਿਆਲ ਉਹਨਾਂ ਦੀ ਬੇਟੀ ਦਾ ਵਿਆਹ ਵੀ ਆ 15 ਤਰੀਕ ਦਾ ਤੇ ਉਹਨਾਂ ਦੀ ਡੈਥ ਹੋ ਗਈ, ਐਕਸੀਡੈਂਟ ਹੋ ਗਿਆ। ਉਹ ਹੁਣ ਆਪਾਂ ਇੱਥੇ ਗੱਲ ਨਿਬੇੜ ਦਿੰਦੇ ਹਾਂ ਵੀ ਉਹ ਬਿੱਧ ਬਣ ਜਾਂਦੀ ਆ ਤੇ ਉਹ ਮੌਕਾ ਨਹੀਂ ਲੰਘਦਾ। ਇੱਥੇ ਆਪਾਂ ਗੱਲ ਮੁਕਾ ਦਿੰਦੇ ਹਾਂ। ਪਰ ਗੁਰਬਾਣੀ ਕਹਿੰਦੀ ਹੈ, ਦੱਦੇ ਦੋਸ਼ ਨਾ ਦਿਉ ਕਿਸੇ ਦੋਸ਼ ਕਰਮ ਆਪਣਿਆ, ਕਿਉਂਕਿ ਉਹੋ ਜਿਹਾ ਕਰਮ ਕਰ ਲਿਆ ਮਨੁੱਖ ਨੇ ਤੇ ਉਹ ਬਿੱਧ ਬਣ ਗਈ। ਕੱਲ੍ਹ ਹੀ ਗੱਲਾਂ ਕਰਦੇ ਸੀ ਵੀ ਅੱਗੇ ਨਾ ਲੋਕ ਜਦੋਂ ਧੀ ਪੁੱਤਰ ਦਾ ਵਿਆਹ ਧਰ ਦੇਣਾ ਤੇ ਉਹਨੂੰ ਕਹਿਣਾ ਵੀ ਲੈ ਪੁੱਤ, ਹੁਣ ਮਹੀਨਾ ਰਹਿ ਗਿਆ ਵਿਆਹ 'ਚ ਤੇ ਤੂੰ ਕਿਤੇ ਨਹੀਂ ਜਾਣਾ ਆਉਣਾ ਘਰੋਂ, ਤੇਰੀ ਸਾਹੇ ਲੱਤ ਬੱਝੀ ਆ, ਤੂੰ ਸਾਹੇ ਬੱਝਿਆ, ਤੂੰ ਮਹੀਨਾ ਕਿਤੇ ਨਹੀਂ ਜਾਣਾ, ਘਰੇ ਹੀ ਰਹਿਣਾ ਬਸ। ਉਹ ਕੀ ਸੀ ਸਿਆਣਿਆਂ ਦਾ ਭਾਵ, ਕੀ ਸੀ ਉਹ? ਉਹ ਸਿਆਣੀ ਗੱਲ ਕਿਉਂ ਸੀ? ਵੀ ਕੰਮ ਧੰਦੇ ਜਾਊਗਾ, ਕੋਈ ਸੱਟ ਫੇਟ ਨਾ ਵੱਜ ਜੇ, ਵਿਘਨ ਖੜ੍ਹਾ ਹੁੰਦਾ। ਹੁਣ ਆਪਾਂ ਉਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੇ। ਲੜਕਾ ਲੜਕੀ ਵੀ ਜੇ ਲੜਕੀ ਦਾ ਆਨੰਦ ਕਾਰਜ 'ਚ ਕੱਲ੍ਹ ਇੱਕ ਦੋ ਦਿਨ ਰਹਿੰਦੇ ਆ ਜਾਂ ਲੜਕੇ ਦੇ, ਉਹ ਫਿਰ ਸਫ਼ਰ ਤੈਅ ਕਰਦੇ ਨੇ, ਆਪਣੇ ਆਪ ਖਰੀਦਦਾਰੀ ਕਰਦੇ ਨੇ। ਕਿਉਂਕਿ ਚਲੋ ਹੁਣ ਟਾਈਮ ਦੇ ਹਿਸਾਬ ਦੇ ਨਾਲ ਕਰਨਾ ਵੀ ਪੈਂਦਾ। ਪਰ ਉਹ ਬੜੀ ਗੌਰ ਕਰੀ, ਕੱਲ੍ਹ ਅਸੀਂ ਘਰੇ ਗੱਲਾਂ ਕਰਦੇ ਸੀ ਪਰਿਵਾਰ ਵਾਲੇ ਵੀ ਅੱਗੇ ਰੋਕਿਆ ਜਾਂਦਾ ਸੀ ਵੀ ਲੈ ਪੁੱਤ, ਹੁਣ ਤੂੰ ਜਾਣਾ ਆਉਣਾ ਨਹੀਂ ਕਿਤੇ, ਘਰੇ ਹੀ ਰਹਿਣਾ ਬਸ। ਇਸ ਤਰ੍ਹਾਂ ਆਪਾਂ ਗੱਲਾਂ ਦੀ ਵਿਚਾਰ ਕਈਆਂ ਦੀ ਨਾ, ਸਿਆਣੀਆਂ ਗੱਲਾਂ ਦੀ ਵਿਚਾਰ ਆਪਾਂ ਛੱਡਦੇ ਜਾਂਦੇ ਹਾਂ ਤੇ ਕਰਮਾਂ ਕਾਂਡਾਂ ਵਿੱਚ ਫਸਦੇ ਜਾਂਦੇ ਹਾਂ। ਕਰਮ ਕਾਂਡ ਕਰੀ ਜਾਂਦੇ ਹਾਂ, ਉਹ ਸਿਆਣਿਆਂ ਦੀਆਂ ਗੱਲਾਂ ਹੀ ਭੁੱਲ ਗਏ ਆਪਾਂ। ਫਿਰ ਕੋਈ ਨਾ ਕੋਈ ਮੁਸੀਬਤ ਖੜ੍ਹੀ ਹੋ ਜਾਂਦੀ ਹੈ। ਬੜਾ ਔਖਾ, ਬਹੁਤ ਦੁਖਦਾਈ ਗੱਲ ਹੈ। ਭਾਵੇਂ ਜਾਣਾ ਉਹਦੇ ਹੁਕਮ ਅੰਦਰ ਹੀ ਆ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਪਰ ਇਹ ਦੁਖਦਾਈ ਗੱਲ ਬਹੁਤ ਹੋ ਜਾਂਦੀ ਹੈ ਜੀ, ਜਦੋਂ ਕੋਈ ਵੀ ਜੀਵ ਜਾਂਦਾ। ਹੁਣ ਦੇਖੋ ਉੱਧਰਲੇ ਉਸ ਘਰ ਵਿੱਚ 15 ਤਰੀਕ ਦਾ ਹੀ ਵਿਆਹ ਦੱਸਿਆ ਮੈਨੂੰ, ਸੁਣਿਆ ਮੈਂ, ਆਹ ਕੱਲ੍ਹ ਪਰਸੋਂ ਨੂੰ ਜਿਹੜੀ ਆਉਣੀ ਆ। ਵੀ ਦੇਖੋ ਨਾ ਖੁਸ਼ੀ ਮਨਾਉਣ ਜੋਗੇ, ਨਾ ਗਮੀ ਮਨਾਉਣ ਜੋਗੇ, ਕੀ ਕਰਨ ਦੱਸ। ਸੋ ਇਹਨਾਂ ਗੱਲਾਂ ਤੇ ਧਿਆਨ ਦਈਏ ਆਪਾਂ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਸਹਸ ਸਿਆਣਪ ਉਪਾਵ ਥਾਕੇ, ਜਹ ਭਾਵਤ ਤਹ ਜਾਈ। ਇੱਥੇ ਹੁਣ ਇਹਦਾ ਭਾਵ ਅਰਥ ਪ੍ਰੋਫੈਸਰ ਸਾਹਿਬ ਸਿੰਘ ਨੇ ਕੀਤਾ ਵੀ ਜੀਵ ਹਜ਼ਾਰਾਂ ਚਤੁਰਾਈਆਂ, ਹਜ਼ਾਰਾਂ ਹੀਲੇ ਕਰਦੇ ਥੱਕ ਜਾਂਦੇ ਹਨ, ਪਰ ਜਿੱਧਰ ਪਰਮਾਤਮਾ ਦੀ ਰਜ਼ਾ ਹੁੰਦੀ ਹੈ, ਉੱਧਰ ਹੀ ਜੀਵ ਜਾ ਸਕਦੇ ਹਨ।
ਸੋ ਅੱਗੇ ਮਹਾਰਾਜ ਕਹਿੰਦੇ, ਆਦਿ ਅੰਤੇ ਮੱਧ ਪੂਰਨ ਸਰਬਤਰ ਘਟ ਘਟ ਆਹੀ। ਉਹ ਪਰਮਾਤਮਾ ਸਦਾ ਲਈ ਹੀ ਸਰਬ ਵਿਆਪਕ ਹੈ, ਹਰ ਥਾਂ ਮੌਜੂਦ ਹੈ, ਹਰੇਕ ਸਰੀਰ ਵਿੱਚ ਹੈ, ਅੰਦਰ ਹੀ ਵਸਦਾ। ਜੋ ਆਪਾਂ ਇੱਧਰ ਹੁਕਮਨਾਮੇ ਵਿੱਚ ਪੰਕਤੀਆਂ ਪੜ੍ਹੀਆਂ, ਪੇਖਤ ਸੁਣਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ। ਬਈ ਮੂਰਖ ਮਨੁੱਖ ਉਹਨੂੰ ਦੂਰ ਹੀ ਜਾਣਦਾ, ਉਹ ਸਦਾ ਹੀ ਤੇਰੀ ਗੱਲ ਸੁਣਦਾ, ਤੈਨੂੰ ਵੇਖ ਰਿਹਾ, ਤੇਰੇ ਅੰਗ ਸੰਗ ਵਸਦਾ। ਇੱਥੇ ਵੀ ਇਸ ਪੰਕਤੀ 'ਚ ਵੀ ਮਹਾਰਾਜ ਨੇ ਦੱਸਤਾ ਵੀ ਉਹ ਪ੍ਰਮਾਤਮਾ ਸਦਾ ਲਈ ਸਰਬ ਵਿਆਪਕ ਹੈ, ਸਾਰੇ ਥਾਵਾਂ ਤੇ ਮੌਜੂਦ ਹੈ, ਹਰ ਥਾਂ ਮੌਜੂਦ ਹੈ, ਹਰੇਕ ਸਰੀਰ ਵਿੱਚ ਵਸਦਾ। ਬਿਨਵੰਤ ਨਾਨਕ ਜਿਨ ਸਾਧ ਸੰਗਮ, ਸੇ ਪਤ ਸੇਤੀ ਘਰ ਜਾਹੀ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਕਿ ਜਿਨ੍ਹਾਂ ਮਨੁੱਖਾਂ ਨੂੰ ਗੁਰੂ ਦਾ ਮਿਲਾਪ ਪ੍ਰਾਪਤ ਹੁੰਦਾ ਹੈ, ਉਹ ਇੱਥੋਂ ਇੱਜ਼ਤ ਨਾਲ ਪਰਮਾਤਮਾ ਦੀ ਹਜ਼ੂਰੀ ਵਿੱਚ ਜਾਂਦੇ ਹਨ। ਬੜੀ ਇੱਜ਼ਤ ਨਾਲ ਪਰਮਾਤਮਾ ਦੀ ਹਜ਼ੂਰੀ ਵਿੱਚ ਜਾਂਦੇ ਹਨ। ਇੱਕ ਤਾਂ ਆਪਾਂ ਸਰੀਰ ਕਰਕੇ ਆਉਂਦੇ ਹਾਂ, ਇੱਜ਼ਤ ਮਿਲਦੀ ਹੈ, ਸਤਿਕਾਰ ਮਿਲਦਾ, ਬੈਠਣ ਨੂੰ ਆਉਂਦੇ ਹਾਂ। ਉੱਥੇ ਮੂਹਰੇ ਚਰਨ ਘਾਟ ਬਣੀ ਹੁੰਦੀ ਆ ਆਮ ਗੁਰਦੁਆਰਿਆਂ ਦੇ ਵਿੱਚ, ਉੱਥੇ ਬੰਦਾ ਪੈਰ ਧੋ ਕੇ ਅੰਦਰ ਆਉਂਦਾ, ਬੈਠਣ ਵਾਸਤੇ ਗੱਦੇ ਵਿਛੇ ਹੋਏ ਆ, ਸੁਣਨ ਵਾਸਤੇ ਬਾਣੀ, ਛਕਣ ਵਾਸਤੇ ਕੜਾਹ ਪ੍ਰਸ਼ਾਦ, ਫਿਰ ਗੁਰੂ ਕੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਪਾਣੀ। ਕਿੰਨੀ ਸੁੱਖ ਸਹੂਲਤ ਹੈ। ਗੁਰੂ ਘਰ ਦੇ ਵਿੱਚ ਇੱਜ਼ਤ ਮਿਲਦੀ ਹੈ ਨਾ, ਹਰੇਕ ਮਨੁੱਖ ਨੂੰ ਮਿਲਦੀ ਹੈ, ਜਿਹੜਾ ਮਰਜ਼ੀ ਆ ਜਾਏ, ਚਾਹੇ ਕੋਈ ਗਰੀਬ ਆਵੇ ਤੇ ਚਾਹੇ ਕੋਈ ਰਾਜਾ ਆਵੇ। ਆਪਾਂ ਦੇਖਦੇ ਹੀ ਹਾਂ, ਸਾਰੇ ਹੀ ਆਉਂਦੇ ਨੇ ਇੱਥੇ। ਇੱਥੇ ਇੱਜ਼ਤ ਮਿਲਦੀ ਹੈ ਸਭ ਨੂੰ, ਕਿਸੇ ਨੂੰ ਨਹੀਂ ਦਰਕਾਰਿਆ ਜਾਂਦਾ ਗੁਰੂ ਘਰ ਦੇ ਵਿੱਚ। ਇੱਥੇ ਮਹਾਰਾਜ ਨੇ ਇਹੀ ਲਿਖਿਆ, ਗੁਰੂ ਨਾਨਕ ਸਾਹਿਬ ਕਹਿੰਦੇ ਕਿ ਜਿਨ੍ਹਾਂ ਮਨੁੱਖਾਂ ਨੂੰ ਗੁਰੂ ਦਾ ਮਿਲਾਪ ਪ੍ਰਾਪਤ ਹੁੰਦਾ ਹੈ, ਉਹ ਇੱਥੋਂ ਇੱਜ਼ਤ ਨਾਲ ਪਰਮਾਤਮਾ ਦੀ ਹਜ਼ੂਰੀ ਵਿੱਚ ਜਾਂਦੇ ਹਨ। ਹੁਣ ਜੀਵ ਆਤਮਾ ਦੀ ਗੱਲ ਕਰ ਲਓ ਵੀ ਜੀਵ ਆਤਮਾ ਵੀ ਖੱਜਲ ਖੁਆਰ ਨਹੀਂ ਹੋਏਗੀ ਜਦੋਂ ਆ ਸਰੀਰ ਨੂੰ ਛੱਡੇਗੀ। ਇਹ ਨਹੀਂ ਵੀ ਟੇਢੀਆਂ ਮੇਢੀਆਂ ਜੂਨਾਂ ਵਿੱਚ ਜਾਊ 84 ਦੇ ਗੇੜ ਵਿੱਚ ਨਾ। ਜੇ ਗੁਰੂ ਦਾ ਪਿਆਰਾ ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ, ਇੱਜ਼ਤ ਦੇ ਨਾਲ ਜੀਵ ਆਤਮਾ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜੂ। ਭਾਵ ਅਰਥ ਇਹ ਬਣਦਾ, ਉਹ ਅੱਖਰੀ ਅਰਥ ਆ ਜਿਹੜਾ ਆਪਾਂ ਪਹਿਲਾਂ ਕਰ ਲਿਆ ਵੀ ਗੁਰੂਦੁਆਰੇ ਸਾਰੇ ਆਉਂਦੇ ਨੇ, ਸਾਰਿਆਂ ਨੂੰ ਮਾਣ ਸਤਿਕਾਰ ਮਿਲਦਾ, ਇੱਕੋ ਜਿਹਾ ਪ੍ਰਸ਼ਾਦਾ ਪਾਣੀ ਮਿਲਦਾ, ਇੱਕੋ ਜਿਹਾ ਕੜਾਹ ਪ੍ਰਸ਼ਾਦ ਮਿਲਦਾ। ਸੋ ਮਹਾਰਾਜ ਕਹਿੰਦੇ, ਨਰਪਤ ਜਾਣ ਗ੍ਰਹਿਓ ਸੇਵਕ ਸਿਆਣੇ RAM। ਮਹਾਰਾਜ ਕਹਿੰਦੇ, ਨਰਪਤ ਦਾ ਮਤਲਬ ਰਾਜਾ ਵੀ ਸਿਆਣੇ ਸੇਵਕਾਂ ਨੂੰ ਆਪਣੇ ਜਾਣ ਕੇ ਰਾਜ ਦੇ ਮੋਹ ਵਿੱਚ ਫਸ ਜਾਂਦਾ ਹੈ। ਨਰਪਤ ਜਾਣ ਗ੍ਰਹਿ ਸੇਵਕ ਸਿਆਣੇ RAM। ਮਹਾਰਾਜ ਕਹਿੰਦੇ, ਰਾਜਾ ਵੀ ਸਿਆਣੇ ਸੇਵਕਾਂ ਨੂੰ ਆਪਣੇ ਜਾਣ ਕੇ ਰਾਜ ਦੇ ਮੋਹ ਵਿੱਚ ਫਸ ਜਾਂਦਾ ਹੈ। ਸਰ ਪਰ ਵਿਛੜਨਾ ਮੋਹਿ ਪਛਤਾਣੇ RAM। ਪਰ ਦੁਨੀਆ ਦੇ ਪਦਾਰਥਾਂ ਨਾਲੋਂ ਜ਼ਰੂਰ ਵਿਛੜ ਜਾਣਾ ਹੈ। ਦੁਨੀਆ ਵਾਲੇ ਪਦਾਰਥਾਂ ਨਾਲੋਂ ਜ਼ਰੂਰ ਵਿਛੜ ਜਾਣਾ ਹੈ। ਜੋ ਮੋਹ ਵਿੱਚ ਫਸਾਉਂਦੇ ਹਨ, ਉਹ ਆਖਰ ਹੱਥ ਮਲਦੇ ਰਹਿ ਜਾਂਦੇ ਹਨ। ਹਰ ਚੰਦੌਰੀ ਦੇਖ ਭੂਲਾ, ਕਹਾਂ ਅਸਥਿਤ ਪਾਈਏ। ਮਹਾਰਾਜ ਕਹਿੰਦੇ, ਮਨੁੱਖ ਆਕਾਸ਼ ਵਿੱਚ ਤੇ ਖਿਆਲੀ ਸ਼ਹਿਰ ਵਰਗੇ ਜਗਤ ਨੂੰ ਵੇਖ ਕੇ ਕੁਰਾਹੇ ਪੈ ਜਾਂਦਾ ਹੈ। ਸੁੱਖ ਸਹੂਲਤਾਂ ਦੇਖ ਕੇ, ਦੁਨੀਆ ਵਾਲੇ ਰੰਗ ਤਮਾਸ਼ੇ ਦੇਖਦਾ ਦੇਖਦਾ ਕੁਰਾਹੇ ਪੈ ਜਾਂਦਾ, ਪ੍ਰਭੂ ਪਰਮਾਤਮਾ ਵਾਲੇ ਰਾਹ ਨੂੰ ਛੱਡ ਜਾਂਦਾ, ਖੁੰਝ ਜਾਂਦਾ ਉਸ ਰਸਤੇ ਤੋਂ ਤੇ ਕੁਰਾਹੇ ਪੈ ਜਾਂਦਾ। ਇੱਥੇ ਲਿਖਿਆ ਮਹਾਰਾਜ ਨੇ, ਹਰ ਚੰਦੌਰੀ ਦੇਖ ਭੂਲਾ, ਕਹਾਂ ਅਸਥਿਤ ਪਾਈਏ। ਮਨੁੱਖ ਆਕਾਸ਼ ਵਿੱਚ ਦੇ ਖਿਆਲੀ ਸ਼ਹਿਰ ਵਰਗੇ ਜਗਤ ਨੂੰ ਵੇਖ ਕੇ ਕੁਰਾਹੇ ਪੈ ਜਾਂਦਾ ਹੈ, ਪਰ ਇੱਥੇ ਕਿਤੇ ਵੀ ਸਦਾ ਦਾ ਟਿਕਾਣਾ ਨਹੀਂ ਮਿਲ ਸਕਦਾ। ਦੁਨੀਆ ਵਿੱਚ ਸਦਾ ਲਈ ਟਿਕਾਣਾ ਨਹੀਂ ਮਿਲ ਸਕਦਾ। ਕੁਝ ਸਮੇਂ ਵਾਸਤੇ ਆ ਮਨੁੱਖ ਨੂੰ ਟਿਕਾਣਾ ਇੱਥੇ, ਜੀਵ ਨੂੰ ਕਹਿ ਲਓ। ਕਿਸੇ ਦੀ 20 ਸਾਲ, ਕਿਸੇ ਨੂੰ 25 ਸਾਲ, ਕੋਈ 50 ਸਾਲ, ਕੋਈ 70 ਸਾਲ, ਕੋਈ ਵੱਧ ਤੋਂ ਵੱਧ 100 ਸਾਲ, ਕੋਈ ਜ਼ਿਆਦਾ ਤੋਂ ਜ਼ਿਆਦਾ 107-20 ਸਾਲ ਦੇ ਵੀ ਦੇਖੇ ਆਪਾਂ। ਸਾਡੇ ਦਾਦੀ ਮਾਤਾ ਜੀ ਸੀ, ਉਹ 107 ਸਾਲ ਦੇ ਗਏ ਨੇ। ਆ ਮਾਤਾ ਕੇਵਲ ਹੋਣਾਂ, ਅੰਕਲ ਕੇਵਲ ਹੋਣਾਂ ਦੀ ਦਾਦੀ, ਇਹ ਮੇਰਾ ਖਿਆਲ 120 ਕੁ ਸਾਲ ਦੇ ਗਏ ਆ। ਜ਼ਿਆਦਾ ਤੋਂ ਜ਼ਿਆਦਾ ਇੰਨਾ ਕੁ ਸਮਾਂ ਨਾ। ਇਤਿਹਾਸ ਵੱਲੀ ਨਿਗਾਹ ਮਾਰ ਕੇ ਤੇ ਸਭ ਤੋਂ ਵਡੇਰੀ ਉਮਰ, ਵੱਧ ਤੋਂ ਸਭ ਤੋਂ ਜ਼ਿਆਦਾ ਉਮਰ ਬਾਬਾ ਬੁੱਢਾ ਜੀ ਦੀ ਹੋਈ ਆ, ਸਰੀਰਕ ਉਮਰ। ਨਹੀਂ ਤਾਂ ਬਸ ਇੰਨਾ ਕੁ ਹੀ ਆ ਸਮਾਂ ਤੇਰੇ ਕੋਲੇ ਮਨੁੱਖ। ਸਦਾ ਲਈ ਟਿਕਣਾ ਤਾਂ ਜੀਵ ਆਤਮਾ ਨੇ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਟਿਕਣਾ ਸਦਾ ਲਈ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਟਿਕਾਣਾ ਜੀਵ ਆਤਮਾ ਦਾ। ਉਹ ਟਿਕਾਣਾ ਬਣੇਗਾ ਕਿਵੇਂ? ਪ੍ਰਭੂ ਪਰਮਾਤਮਾ ਦਾ ਨਾਮ ਜਪ ਕੇ, ਗੁਰਬਾਣੀ ਨਾਲ ਜੁੜ ਕੇ, ਸਿੱਖੀ ਸਿਧਾਂਤਾਂ ਨਾਲ ਜੁੜ ਕੇ, ਸ਼ਬਦ ਗੁਰੂ ਨਾਲ ਜੁੜ ਕੇ, ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਆਪਾਂ ਨੂੰ ਸ਼ਬਦ ਨਾਲ ਜੋੜਿਆ। 10 ਪਾਤਸ਼ਾਹੀਆਂ, 240-42 ਸਾਲ ਦੱਸਿਆ ਇਤਿਹਾਸ ਨੇ ਵੀ 244-42 ਸਾਲ ਲੱਗ ਗਏ ਸਾਨੂੰ ਸ਼ਬਦ ਗੁਰੂ ਨਾਲ ਜੋੜਨ ਦੀ ਖਾਤਰ। ਤੇ ਸ਼ਬਦ ਗੁਰੂ ਨਾਲ ਜੋੜਨ ਲਈ ਮਨੁੱਖਤਾ ਨੂੰ ਦੇਖੋ ਫਿਰ ਕੁਰਬਾਨੀਆਂ ਕਿੰਨੀਆਂ ਦਿੱਤੀਆਂ। ਪਹਿਲੀ ਕੁਰਬਾਨੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਹੈ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਇਹ ਗੁਰਬਾਣੀ ਕਰਕੇ ਹੀ ਬਿਠਾਇਆ ਗਿਆ।
ਕਿਉਂਕਿ ਪੰਡਤ ਮਲਾਣੇ, ਜੋਤਸ਼ੀ, ਸਰਬਰੀਏ, ਲਾਲਾਂ ਵਾਲੇ, ਜਿੰਨੇ ਵੀ ਇਹ ਸੀਗੇ ਮਨਮਤੀਏ, ਸਾਰੇ ਜਾ ਕੇ ਅਕਬਰ ਨੂੰ ਸ਼ਿਕਾਇਤਾਂ ਕਰਦੇ ਸੀ ਜੀ ਇਹਨਾਂ ਨੇ ਇੱਕ ਗ੍ਰੰਥ ਤਿਆਰ ਕੀਤਾ, ਉਹਦੇ ਵਿੱਚ ਤਾਂ ਇਸਲਾਮ ਧਰਮ ਨੂੰ ਨਿੰਦਿਆ, ਉਹਦੇ ਵਿੱਚ ਤਾਂ ਦੇਵੀ ਦੇਵਤਿਆਂ ਨੂੰ ਨਿੰਦਿਆ। ਅਕਬਰ ਸਿਆਣਾ ਸੀ। ਅਕਬਰ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਮੰਗਾ ਕੇ ਉਹਨਾਂ ਦੀਆਂ ਸ਼ਿਕਾਇਤਾਂ ਮੁਤਾਬਕ, ਕਿਉਂਕਿ ਰਾਜਾ ਚੰਗਾ ਸੀ ਅਕਬਰ, ਰਾਜਾ ਵਧੀਆ ਸੀਗਾ ਜੀ ਉਸ ਸਮੇਂ ਦਾ। ਉਹਨੇ ਇਹਨਾਂ ਦੀਆਂ ਸ਼ਿਕਾਇਤਾਂ ਸੁਣੀਆਂ ਵੀ ਪਰਜਾ ਦੀਆਂ ਸੁਣਨੀ ਹੁੰਦੀ ਆ ਗੱਲ, ਉਹਨੇ ਸੁਣੀ ਇਹਨਾਂ ਦੀ ਗੱਲ ਤੇ ਗੁਰੂ ਸਾਹਿਬ ਦਾ ਸਰੂਪ ਮੰਗਾ ਕੇ ਇਹ ਬਾਣੀ ਸੁਣੀ ਉਹਨੇ। ਇਤਿਹਾਸ ਕਹਿੰਦਾ, ਬਾਣੀ ਜਦੋਂ ਸੁਣੀ ਉਹਨੇ ਦੇਖਿਆ ਵੀ ਇਹਦੇ ਵਿੱਚ ਤਾਂ ਕੋਈ ਇਸਲਾਮ ਧਰਮ ਨੂੰ ਨਹੀਂ ਨਿੰਦਿਆ, ਕੋਈ ਮਨੁੱਖਤਾ ਦੀ ਊਚ ਨੀਚ ਨੂੰ ਵੀ ਖਤਮ ਕੀਤਾ ਇੱਥੇ, ਵੀ ਸਾਰਿਆਂ ਨੂੰ ਤਾਂ ਬਰਾਬਰਤਾ ਦਿੱਤੀ ਆ। ਕਿਉਂ ਅੱਲਾ ਰਾਮ ਸਾਰਿਆਂ ਦਾ ਨਾਮ ਆਉਂਦਾ ਗੁਰਬਾਣੀ ਵਿੱਚ। ਫਿਰ ਅਕਬਰ ਨੇ ਕੀ ਕੀਤਾ? ਸਤਿਕਾਰ ਦਿੱਤਾ। ਇਹ ਆਪਦਾ ਉਹਨੇ ਮਤਲਬ ਵੀ ਰਾਜਾ ਹੋਣ ਦੇ ਨਾਤੇ ਆਰਡਰ ਕੀਤਾ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿਤੇ ਨਹੀਂ ਲਿਜਾਇਆ ਜਾਏਗਾ ਕਿਸੇ ਦੀ ਸਪਸ਼ਟੀਕਰਨ ਦੇਣ ਵਾਸਤੇ। ਜੇ ਕਿਸੇ ਦਾ ਸਪਸ਼ਟੀਕਰਨ ਹੋਏਗਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾਣਗੇ ਚੱਲ ਕੇ, ਮੈਂ ਵੀ ਉੱਥੇ ਆਵਾਂਗਾ। ਫਿਰ ਗੋਇੰਦਵਾਲ ਸਾਹਿਬ ਗਿਆ ਸੀਗਾ ਅਕਬਰ ਚੱਲ ਕੇ। ਚਲੋ, ਇਹਨਾਂ ਨੇ ਜਦੋਂ ਫਿਰ ਮਤਲਬ ਵੀ ਦੇਖਿਆ, ਜਿੰਨਾ ਚਿਰ ਅਕਬਰ ਰਿਹਾ ਉਨਾ ਚਿਰ ਠੀਕ ਠਾਕ ਰਿਹਾ। ਅਕਬਰ ਚੜ੍ਹਾਈ ਕਰ ਗਿਆ, ਉਦੋਂ ਬਾਅਦ ਇਹਦਾ ਬੇਟਾ ਜਹਾਂਗੀਰ ਆ ਗਿਆ ਰਾਜਗੱਦੀ ਤੇ। ਇਹਨਾਂ ਨੇ ਪੰਡਤ ਮਲਾਣਿਆਂ ਨੇ, ਸਰਬਰੀਆਂ ਨੇ ਜਾਂ ਸ਼ੇਖ ਫਤਿਹ ਵਰਗਿਆਂ ਨੇ, ਇਹਨਾਂ ਨੇ ਫੇਰ ਕੰਨ ਭਰਨੇ ਸ਼ੁਰੂ ਕਰਤੇ ਉਹਦੇ। ਫਿਰ ਉਹ ਜਹਾਂਗੀਰ ਥੋੜ੍ਹਾ ਜਿਹਾ ਕੰਨਾਂ ਦਾ ਕੱਚਾ ਸੀ, ਉਹਨੇ ਸੁਣੀ ਨਹੀਂ ਗੱਲ ਤੇ ਗੁਰੂ ਸਾਹਿਬ ਨੂੰ ਇਸ ਗੁਰਬਾਣੀ ਦੇ ਜਹਾਜ਼ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਕਰਨ ਦੇ ਇਜਬ ਦੇ ਵਿੱਚ ਸਜ਼ਾਵਾਂ ਦਿੱਤੀਆਂ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਦੇਗ ਵਿੱਚ ਬਾਲਿਆ ਗਿਆ ਪਹਿਲਾਂ ਪਾਣੀ 'ਚ ਉਬਲਦੇ 'ਚ, ਫਿਰ ਤੱਤੀਆਂ ਤਵੀਆਂ ਤੇ ਬਿਠਾ ਕੇ ਸਰੀਰ ਨੂੰ ਸਾੜਿਆ ਗਿਆ, ਗਰਮ ਰੇਤ ਪਾਈ ਗਈ, ਪਾਣੀ ਵਿੱਚ ਡੋਬਿਆ ਗਿਆ ਠੰਡੇ ਵਿੱਚ। ਇੱਥੋਂ ਸ਼ਹੀਦੀਆਂ ਸ਼ੁਰੂ ਹੋ ਗਈਆਂ। ਇਹਦੀ ਖਾਤਰ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ। ਫਿਰ ਦੇਖੋ ਅੱਗੇ ਛੇਵੇਂ ਪਾਤਸ਼ਾਹ ਨੇ ਫਿਰ ਜ਼ੁਲਮ ਨੂੰ ਰੋਕਣ ਵਾਸਤੇ ਤਲਵਾਰ ਚੱਕੀ ਤੇ ਚਾਰ ਜੰਗਾਂ ਉਹਨਾਂ ਨੇ ਕੀਤੀਆਂ, ਉਦੋਂ ਵੀ ਸ਼ਹੀਦੀਆਂ ਹੋਈਆਂ। ਫਿਰ ਦਸ਼ਮੇਸ਼ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਸੀ। ਫਿਰ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਬਾਰੇ ਤਾਂ ਫਿਰ ਸਿਰਾ ਹੋ ਗਿਆ ਨਾ, ਉਹ ਤਾਂ ਫਿਰ ਬੇਅੰਤ ਕੁਰਬਾਨੀਆਂ ਇਹਦੀ ਖਾਤਰ, ਸੱਚ ਨਾਲ ਜੋੜਨ ਦੀ ਖਾਤਰ ਮਨੁੱਖਤਾ ਨੂੰ। ਇਹਨਾਂ ਦੇ ਆਪਾਂ ਪਰਬ ਆਕਾਰ ਨੂੰ ਨਾ ਭੁੱਲੀਏ, ਅਕਿਰਤ ਘਣ ਨਾ ਹੋ ਜੇ। ਅਕਿਰਤ ਘਣ ਉਹਨੂੰ ਕਿਹਾ ਜਾਂਦਾ ਜਿਹੜਾ ਕਿਸੇ ਦੇ ਕੀਤੇ ਨੂੰ ਭੁੱਲ ਜੇ। ਗੁਰੂ ਸਾਹਿਬ ਦੇ ਕੀਤੇ ਨੂੰ ਨਾ ਭੁੱਲੀਏ ਭਾਈ, ਗੁਰੂ ਦੇ ਚਰਨੀਂ ਲੱਗੀਏ, ਨਾਮ ਬਾਣੀ ਨਾਲ ਜੁੜੀਏ। ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੋ ਜਾਣੇ, ਤੇਰਾ ਲੋਕ ਵੀ ਸਵਰ ਜਾਣਾ ਮਨੁੱਖ ਤੇ ਪਰਲੋਕ ਵੀ ਸਵਰ ਜਾਣਾ।
ਪਰ ਅਸੀਂ ਮਨੁੱਖ, ਜਿੰਨੇ ਵੀ ਮਨੁੱਖਤਾ ਹੈ, ਬਿਰਲਿਆਂ ਨੂੰ ਛੱਡ ਕੇ ਕਹਿ ਲਓ ਗੁਰੂ ਦੇ ਪਿਆਰਿਆਂ ਨੂੰ, ਸਾਰੇ ਹੀ ਸਵਾਰਥੀ ਹੈ। ਗੁਰਦੁਆਰੇ ਕੋਈ ਆਉਂਦਾ, ਮੈਂ ਵੀ ਵਿੱਚ ਹੀ ਹਾਂ, ਗੁਰਦੁਆਰੇ ਕੋਈ ਆਉਂਦਾ ਆਪਦੇ ਸਵਾਰਥ ਲਈ ਆਉਂਦਾ, ਬਸ ਮੇਰਾ ਕੰਮ ਹੋ ਜੇ, ਮੇਰੀ ਆ ਕਾਮਨਾਵਾਂ ਪੂਰੀ ਹੋ ਜੇ। ਮਹਾਰਾਜ ਮੈਂ ਤੇਰੇ ਸੁਖਮਨੀ ਸਾਹਿਬ ਦੇ ਪਾਠ ਕਰਾਊਂ, ਮੇਰਾ ਆਹ ਕੰਮ ਹੋ ਜੇ। ਮੈਂ ਤੇਰਾ ਅਖੰਡ ਪਾਠ ਕਰਾਊਂ, ਇਹਦਾ ਅਖੰਡ ਪਾਠ ਕਰਾਵਾਂਗੇ ਆਪਾਂ ਨਾ, ਇਹਨੂੰ ਤਾਂ ਨਹੀਂ ਲੋੜ, ਉਹ ਤਾਂ ਆਪਾਂ ਨੂੰ ਲੋੜ ਆ ਗੁਰਬਾਣੀ ਪੜ੍ਹਨ ਸੁਣਨ ਦੀ ਵੀ ਆਪਣਾ ਜੀਵਨ ਸਵਰ ਜੇ ਭਾਈ। ਪਰ ਲੋਕਾਂ ਦੀ ਅਰਦਾਸ ਕੀ ਆ? ਮਹਾਰਾਜ ਤੇਰਾ ਸਹਿਜ ਪਾਠ ਕਰਾਊਂ, ਬੱਲੇ ਬੱਲੇ ਬੱਲੇ, ਵੀ ਤੇਰਾ ਸਹਿਜ ਪਾਠ ਕਰਾਊਂ, ਮੇਰਾ ਆਹ ਕੰਮ ਹੋ ਜੇ। ਰਿਸ਼ਵਤ ਦਿੱਤੀ ਜਾ ਰਹੀ ਹੈ ਗੁਰੂ ਨੂੰ। ਨਹੀਂ ਭਾਈ, ਇੱਥੇ ਰਿਸ਼ਵਤ ਨਹੀਂ ਚੱਲਦੀ, ਇੱਥੇ ਤਾਂ ਭਾਵਨਾ ਚੱਲਦੀ ਹੈ, ਭਾਵਨਾ ਭੇਟਾ ਚੱਲਦੀ ਹੈ। ਤੇਰੀ ਭਾਵਨਾ ਹੋਵੇ, ਭਾਵਨਾ ਨੂੰ ਫਲ ਲੱਗਦੇ ਨੇ। ਇਹ।